ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪਾਕਿਸਤਾਨ ਦੇ ਵਿੱਚ ਮੌਜੂਦ ਇੱਕ ਐਸੇ ਗੁਰਦੁਆਰੇ ਦੀ ਜਿਹਦੇ ਬਾਰੇ ਤੁਹਾਨੂੰ ਨਹੀਂ ਪਤਾ ਹੋਏਗਾ। ਪਹਿਲੀ ਦਫਾ ਤੁਸੀਂ ਇਹ ਗੁਰਦੁਆਰਾ ਦੇਖੋਗੇ ਤੇ ਇਸ ਗੁਰਦੁਆਰੇ ਦਾ ਤਅੱਲਕ ਕਿਹੜੇ ਪਾਤਸ਼ਾਹ ਦੇ ਨਾਲ ਹੈ, ਕਿਹੜੇ ਗੁਰੂ ਦੇ ਨਾਲ ਹੈ ਤੇ ਇੱਥੋਂ ਦਾ ਇਤਿਹਾਸ ਕੀ ਹੈ, ਇਹ ਗੁਰਦੁਆਰਾ ਕਿੱਥੇ ਆ, ਇਹਦਾ ਕੀ ਇਤਿਹਾਸ ਹੈ। ਚੱਲਦੇ ਹਾਂ ਵੀਡੀਓ ਦੀ ਤਰਫ, ਫੇਰ ਕਰਨੇ ਹਾਂ ਗੱਲਬਾਤ।
ਇਹ ਜੀ ਛੇਵੇਂ ਗੁਰੂ ਸਾਹਿਬ ਦੀ ਬਾਣੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪੰਜ ਪਿਆਲੇ ਪੰਜ ਪੀਰ, ਛੱਡਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਜਿਸ ਪਿਆਰੇ ਸੇਉ ਨੇ ਤਿਸ ਆਗੇ ਮਰ ਚੱਲੀਏ, ਜੀਵਨ ਸੰਸਾਰ ਤਾ ਕੈ ਪਾਛੇ ਜੀਵਣਾ। ਇਹ ਜੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ। ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਜਿਹੜੇ ਪ੍ਰੀਤਮ ਪਿਆਰੇ ਦੇ ਨਾਲ ਤੁਹਾਡਾ ਪ੍ਰੇਮ ਹੈ, ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ, ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ। ਜਿਨ੍ਹਾਂ ਨੇ ਸੇਵਾ ਕਰਵਾਈ ਸੀ ਇਸ ਜਗ੍ਹਾ ਤੇ, ਇਸ ਗੁਰੂ ਘਰ ਦੇ ਵਿੱਚ। ਆਪਾਂ ਤੁਹਾਨੂੰ ਥੋੜ੍ਹੇ ਜਿਹੇ ਨਾਮ ਪੜ੍ਹ ਕੇ ਦੱਸ ਦਿੰਦੇ ਹਾਂ। ਜੀ ਸੱਕ ਪੰਜਾਬੀ, ਪਿੱਛੇ ਸ਼ਾਦ ਭਾਈ ਐਸੇ ਪਿੰਡ ਦੇ ਵਸਨੀਕ ਨੇ, ਮੱਟੂ ਭਾਈ ਦੇ, ਤੇ ਤਨਵੀਰ ਭਾਈ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੋਂ।
ਅਲਮਰੂਫ ਨਾਲ ਦੱਸੋ।
ਅਲਮਰੂਫ ਜੀ, ਹਰਮਨ ਪਿਆਰਾ ਸੱਕ ਪੰਜਾਬੀ।
ਅਸਲਾਮ ਅਲੈਕੁਮ ਜੀ, ਮੈਂ ਤੁਹਾਡਾ ਵੀਰ ਮੁਹੰਮਦ ਤਨਵੀਰ, ਤੁਸੀਂ ਸਾਡੇ ਨਾਲ ਜੁੜੇ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੇ। ਲਓ ਨਾਜ਼ਰੀਨ, ਅੱਜ ਤੁਹਾਨੂੰ ਵਿਖਾਉਣ ਲੱਗੇ ਗੁਰਦੁਆਰਾ ਖਾਰਾ ਸਾਹਿਬ, ਮੱਟੂ ਭਾਈ ਕੇ, ਜ਼ਿਲ੍ਹਾ ਗੁਜਰਾਂਵਾਲਾ, ਤਹਿਸੀਲ ਨੌਸ਼ਹਿਰਾ ਵਿਰਕਾਂ। ਇਸ ਮੇਰੇ ਪਿੱਛੇ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਖਾਰਾ ਸਾਹਿਬ ਗੁਰਦੁਆਰਾ ਸਾਹਿਬ। ਵੰਡ ਸੰਤਾਲੀ ਤੋਂ ਪੰਜ ਸਾਲ ਪਹਿਲਾਂ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਬਣਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਛੇ ਪੰਜ ਛੇ ਸਾਲ ਪੰਜ ਤੋਂ ਛੇ ਸਾਲ ਬਾਅਦ ਜਿਹੜੀ ਉਹ ਵੰਡ ਪੈ ਗਈ, ਫਿਰ ਤੋਂ ਸਾਰੇ ਉੱਧਰ ਚਲ ਗਏ। ਚਲੋ ਚੱਲਦੇ ਹਾਂ ਅੰਦਰ, ਤੁਹਾਨੂੰ ਜਿਹੜਾ ਸਾਰਾ ਗੁਰਦੁਆਰਾ ਦਾ ਵਿਜ਼ਿਟ ਕਰਾਣੇ। ਅੰਦਰ ਸੇਵਕ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦੇ ਨਾਮ ਲਿਖੇ ਨੇ। ਮੁਕੰਮਲ ਤੁਹਾਨੂੰ ਅੰਦਰੋਂ ਗੁਰਦੁਆਰਾ ਵਿਖਾਉਂਦੇ ਹਾਂ, ਇਹਦੀ ਹਿਸਟਰੀ ਬਾਰੇ ਵੀ ਦੱਸਾਂਗੇ, ਜੋ ਅੰਦਰ ਲਿਖਿਆ ਹੋਇਆ ਸਾਰਾ ਤਖਤੀ ਇਤਿਹਾਸ ਬਾਰੇ ਵੀ ਦੱਸਾਂਗੇ। ਤੇ ਮੇਰੇ ਨਾਲ ਨੇ ਹਰਮਨ ਪਿਆਰਾ ਸੱਕ ਪੰਜਾਬੀ ਵੀਰ ਵੀ। ਚਲੋ ਆਓ ਚੱਲਦੇ ਹਾਂ ਗੁਰਦੁਆਰੇ ਦੇ ਅੰਦਰ, ਤੁਹਾਨੂੰ ਸਾਰਾ ਕੁਝ ਵਿਖਾਈਏ। ਤੇ ਵੀਡੀਓ ਅੱਛੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨਾ। ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਾਣੇ ਆ ਗੁਰਦੁਆਰਾ ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਬਾਹਰੋਂ ਕਰੋ, ਤੁਹਾਨੂੰ ਅੰਦਰੋਂ ਵੀ ਸਾਰਾ ਵਿਖਾਉਂਦੇ ਹਾਂ। ਮੈਂ ਤੁਹਾਨੂੰ ਪਹਿਲਾਂ ਬਾਹਰੋਂ ਇਹਦੀ ਬਿਲਡਿੰਗ ਸਾਰੀ ਵਿਖਾਉਣਾ ਵਾਂ। ਤੇ ਗੁਰਦੁਆਰਾ ਖਾਰਾ ਸਾਹਿਬ, ਪਿੰਡ ਮੱਟੂ ਭਾਈ ਕੇ, ਇਹ ਗੁਰਦੁਆਰਾ ਸਾਹਿਬ ਸਾਰਾ। ਤੇ ਇਹ ਉੱਤੇ ਵੀ ਲਿਖਿਆ ਹੋਇਆ ਗੁਰਮੁਖੀ ਚ, ਇਹ ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਤੁਸੀਂ ਪੜ੍ਹ ਕੇ ਦੱਸਿਆ ਕੀ ਲਿਖਿਆ ਉੱਤੇ ਗੁੰਬਦ ਦੇ ਥੱਲੇ ਆ ਗੁਰਮੁਖੀ ਚ ਲਿਖਿਆ ਹੋਇਆ। ਥੱਲੇ ਮੋਟਾ ਸਾਰਾ ਉਹਦਾ ਮੈਨੂੰ ਪਤਾ। ਇਹ ਬਲੈਕ ਜਿਹੜਾ ਸਾਹਮਣੇ ਇਹ ਵਾਲਾ, ਇਹ ਤੇ ਲਿਖਿਆ ਏਕ ਓਂ ਏਕ ਓੰਕਾਰ ਪਹਿਲਾ ਇੱਕ ਹੈ। ਤੇ ਹੋਰ ਵੀ ਇਹ ਤੇ ਕਈ ਕੁਝ ਲਿਖਿਆ ਹੋਇਆ। ਇਹ ਇਹ ਪਿੱਲਰ ਤੇ ਲਿਖਿਆ ਕੁਝ, ਇਹ ਕਈ ਕੁਝ ਅੱਗੇ ਲਿਖਿਆ।
ਬਾਕੀ ਮਜ਼ੀਦ ਜਿਹੜਾ ਤੁਹਾਨੂੰ ਵਿਖਾਉਂਦੇ ਆ ਅੰਦਰੋਂ, ਤੇ ਉਹਦੇ ਨਾਲ ਮੇਰੇ ਨਾਲ ਹਰਮਨ ਪਿਆਰਾ ਸੱਕ ਪੰਜਾਬੀ ਜਿਹੜਾ ਉਹ ਤੁਹਾਨੂੰ ਸਾਰਾ ਕੁਝ ਪੜ੍ਹ ਕੇ ਸੁਣਾਏਗਾ। ਕੀ ਮੈਨੂੰ ਤੇ ਆਂਦੀ ਕੋਈ ਨਹੀਂ, ਮੈਂ ਇਹਦੇ ਕੋਲੋਂ ਕੋਸ਼ਿਸ਼ ਕਰਦਾ ਪਿਆ ਕਿ ਮੈਨੂੰ ਗੁਰਮੁਖੀ ਆ ਜਾਏ, ਮੈਂ ਸਿੱਖ ਲਵਾਂ ਥੋੜ੍ਹੀ ਜਿਹੀ। ਤੇ ਹਰਮਨ ਜਿਹੜਾ ਹੈ ਤੁਹਾਨੂੰ ਪਤਾ ਹੈ ਸੱਕ ਪੰਜਾਬੀ ਅਲਮਰੂਫ ਹਰਮਨ ਪਿਆਰਾ ਜਿਹੜਾ, ਇਹ ਜਿਹੜੀਆਂ ਬਾਣੀਆਂ ਵੀ ਪੜ੍ਹ ਲੈਂਦਾ ਗੁਰੂ ਸਾਹਿਬ ਦੀਆਂ।
ਇਹ ਜਿਹੜੀ ਤੁਸੀਂ ਪੁਰਾਣੀ ਬਿਲਡਿੰਗ, ਪੁਰਾਣਾ ਗੁਰਦੁਆਰਾ ਵੇਖ ਰਹੇ ਹੋ, ਇਹ ਇਤਿਹਾਸਿਕ ਗੁਰਦੁਆਰਾ ਸੀ ਪਹਿਲੇ। ਤੇ ਭਾਈ ਧੰਨਾ ਜੀ ਦੇ ਇਤਿਹਾਸ ਮੁਤਾਬਕ ਇਹ ਫੋਟੋ ਸਾਨੂੰ ਮਿਲਦੀ ਹੈ ਕਿ ਇਹ ਗੁਰਦੁਆਰਾ ਸਾਹਿਬ ਪੁਰਾਣਾ ਸੀ ਪਹਿਲੇ ਦਾ, ਤੇ ਇਹ ਜਿਹੜੀ ਤੁਸੀਂ ਬਿਲਡਿੰਗ ਵੇਖ ਰਹੇ ਹੋ ਇਹ ਨਵੀਂ ਬਣੀ ਹੈ। ਤੇ ਮੈਂ ਰਹਿਤਲ ਟੀਵੀ ਤੋਂ ਸਾਕਿਬ ਪੰਜਾਬੀ, ਪਿੱਛੇ ਸ਼ਾਦ ਭਾਈ ਐਸੇ ਪਿੰਡ ਦੇ ਵਸਨੀਕ ਨੇ ਮੱਟੂ ਭਾਈ ਦੇ, ਤੇ ਤਨਵੀਰ ਭਾਈ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੋਂ।
ਅਲਮਰੂਫ ਨਾਲ ਦੱਸੋ ਨਾ, ਹਰਮਨ ਪਿਆਰਾ ਸੱਕ।
ਅਲਮਰੂਫ ਜੀ ਹਰਮਨ ਪਿਆਰਾ ਸਾਕਿਬ ਪੰਜਾਬੀ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਆਏ ਤੇ ਉਹਨਾਂ ਨੂੰ ਇੱਕ ਬੰਦਾ ਮਿਲਣ ਵਾਸਤੇ ਆਇਆ ਔਰ ਗੁਰੂ ਸਾਹਿਬ ਨੇ ਉਹਨੂੰ ਪੁੱਛਿਆ ਵੀ ਤੇਰਾ ਨਾਮ ਕੀ ਆ, ਔਰ ਉਹਦਾ ਨਾਮ ਵੀ ਹਰਗੋਬਿੰਦ ਸੀ। ਤੇ ਉਹ ਬੰਦਾ ਤਮਾਕੂ ਦਾ ਨਸ਼ਾ ਕਰਦਾ ਸੀ। ਤੇ ਗੁਰੂ ਸਾਹਿਬ ਨੇ ਕਿਹਾ ਕਿ ਤੇਰਾ ਨਾਮ ਤੇ ਇੰਨਾ ਸੋਹਣਾ ਵਾ ਤੇ ਤੂੰ ਇਹ ਕੀ ਕਰਦਾ, ਤੂੰ ਤਮਾਕੂ ਦਾ ਨਸ਼ਾ ਕਿਉਂ ਕਰਦਾ? ਤੇ ਉਹਨੇ ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ ਤੇ ਮੈਂ ਆਇੰਦਾ ਤੋਂ ਤਮਾਕੂ ਦਾ ਨਸ਼ਾ ਨਹੀਂ ਕਰਾਂਗਾ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸਾਹਿਬ ਦਾ ਖਾ- ਨਾਮ ਖਾਰਾ ਸਾਹਿਬ ਇਸ ਤੋਂ ਵੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਇੱਥੋਂ ਖਾਰੇ ਚੜ੍ਹੇ ਸਨ, ਇੱਥੋਂ ਉਹਨਾਂ ਦੀ ਬਰਾਤ ਗਈ ਸੀ। ਔਰ ਇੱਕ ਇਤਿਹਾਸ ਅਸੀਂ ਇਹ ਵੀ ਸੁਣਿਆ ਹੋਇਆ ਹੈ ਕਿ ਇਸ ਜਗ੍ਹਾ ਦਾ ਪਾਣੀ ਖਾਰਾ ਸੀ ਔਰ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਤੇ ਇਸ ਅਸਥਾਨ ਦਾ ਪਾਣੀ ਮਿੱਠਾ ਹੋ ਗਿਆ। ਇਹ ਤਿੰਨ ਇਤਿਹਾਸ ਆ ਜੀ ਅਸੀਂ ਤੁਹਾਡੇ ਰੂਬਰੂ ਕੀਤੇ। ਤੇ ਜੇ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਦੇ ਹੋ ਤੇ ਸਾਨੂੰ ਜ਼ਰੂਰ ਦੱਸਿਓ। ਤੇ ਇਹ ਜਨਾਬ ਖੰਡੇ ਦੇ ਉੱਤੇ ਤੁਹਾਨੂੰ ਖੰਡਾ ਵਿਖਾ ਲਈਏ, ਉਹ ਖੰਡਾ ਬਣਿਆ ਹੋਇਆ ਹੈ। ਇਹ ਖੰਡਾ ਥੋੜਾ ਨਹੀਂ ਬਲਕਿ ਤਾਂ ਨਜ਼ਰ ਆ ਹੀ ਰਿਹਾ। ਤੇ ਇਹ ਦਰਵਾਜ਼ਾ ਜੀ ਉਹੀ ਹੀ ਪੁਰਾਣਾ ਹੀ, ਤੇ ਆ ਬਾਹਰ ਤਖਤੀਆਂ ਲੱਗੀਆਂ ਹੋਈਆਂ ਤੇ ਇੱਥੇ ਵੀ ਕੁਝ ਲਿਖਿਆ ਹੁੰਦਾ ਸੀ। ਇਹ 'ਚ ਲਿਖਿਆ ਹੋਇਆ, ਸੇਵਾ ਕਰਾਈ ਨਿਹਾਲ ਸਿੰਘ, ਦੇਵਾ ਸਿੰਘ, ਸਪੁੱਤਰ ਲਾਲਾ ਦਾਸਮਲ, ਸਚਦੇਵ ਮੱਟੂ ਭਾਈ ਕੇ। ਇਹ ਜੀ ਮੱਟੂ ਭਾਈ ਕੇ ਦੇ ਸਰਦਾਰਾਂ ਨੇ। ਅੱਛਾ, ਇਹ ਤੁਹਾਨੂੰ ਇੱਕ ਮੱਟੂ ਭਾਈ ਕੇ ਦੀ ਇੱਕ ਹੋਰ ਹਿਸਟਰੀ ਜਿਹੜੀ ਤੁਹਾਡੇ ਰੂਬਰੂ ਕਰਨੀ। ਮੱਟੂ ਭਾਈ ਕੇ ਪਿੰਡ, ਇਹ ਕਹਿੰਦੇ ਨੇ ਕਿ ਮੱਟੂ ਗੋਤ ਦੇ ਸਰਦਾਰਾਂ ਦਾ ਪਿੰਡ ਸੀ। ਤੇ ਇਹ ਪਿੰਡ ਤੇ ਇੱਕ ਨਾਲ ਇੱਕ ਹੋਰ ਪਿੰਡ ਆ ਅਹ ਮੱਟੂ ਭਾਨੀ ਕੇ, ਮੱਟੂ ਭਾਨੋ ਕੇ।
ਭਾਨੋ ਕੇ ਮਟਵਾ।
ਇਹ ਦੋ ਪਿੰਡ ਸੀ ਜੀ, ਇਹ ਦੋਵਾਂ ਭੈਣਾਂ ਭਰਾਵਾਂ ਦੇ ਨਾਂ ਤੇ। ਇਹ ਸੀ ਮੱਟੂ ਭਾਈ ਕੇ ਤੇ ਉਹ ਸੀ ਮੱਟੋ ਭਾਨੋ ਕੇ। ਉਹ ਭੈਣ ਦੇ ਨਾਂ ਤੇ ਸੀ ਤੇ ਇਹ ਭਰਾ ਦੇ ਨਾਂ ਤੇ ਸੀ। ਇਹ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਬਾਹਰੋਂ ਵਿਖਾਲ ਰਹੇ ਹਾਂ।
ਲਓ ਜੀ, ਮੈਂ ਇੱਕ ਹੋਰ ਤੇ ਬੋਲਣਾ ਸਕ ਇੱਕ ਹੋਰ ਚੀਜ਼ ਤੁਹਾਨੂੰ ਵਖਾਈ ਜੀ, ਇਹ ਵੇਖੋ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੇਖੋ ਇਹ ਮਸਜਿਦ, ਬਿਲਕੁਲ ਨਾਲ ਮਸਜਿਦ ਹੈ।
ਹਾਂਜੀ, ਹਾਂ ਵੇਖੋ, ਔਰ ਕੰਧ ਸਾਂਝੀ ਜੇ।
ਹਾਂਜੀ ਹਾਂਜੀ,
ਵੇਖੋ, ਇਹ ਤੁਹਾਡੇ ਰੂਬਰੂ
ਜਿਵੇਂ ਗੁਰੂ ਸਾਹਿਬ ਦੇ ਨਾਲ, ਕਿਉਂ ਸਾਕਿਬ ਭਾਈ?
ਹਾਂਜੀ।
ਜਿਵੇਂ ਗੁਰੂ ਸਾਹਿਬ ਦੇ ਨਾਲ ਮੁਸਲਮਾਨ ਮਰਦਾਨਾ ਭਾਈ ਜੀ ਨਾਲ ਨਾਲ ਰਹੇ ਨਾ, ਹਾਂ। ਦੇਖੋ ਮਸਜਿਦਾਂ ਵੀ ਨਾਲ ਹੈ, ਨਾਲ ਮਸਜਿਦ ਨਾਲ ਗੁਰਦੁਆਰਾ ਸਾਹਿਬ।
ਸਾਨੂੰ ਇੱਕ ਗੱਲ ਯਾਦ ਆ ਗਈ ਕਿ ਜਿਵੇਂ ਸਾਰੀ ਜ਼ਿੰਦਗੀ ਭਾਈ ਮਰਦਾਨਾ ਜੀ ਨੇ ਭਾਈ ਮਰਦਾਨਾ ਜੀ ਨੇ ਚੁਰੰਜਾ ਸਾਲ ਗੁਰੂ ਨਾਨਕ ਸਾਹਿਬ ਦੀ ਸੇਵਾ ਕੀਤੀ, ਚੁਰੰਜਾ ਸਾਲ। ਤੇ ਆ ਮਸਜਿਦ
ਹਮਸਫਰ ਰਹੇ ਨਾਲ ਨਾਲ ਮਰਦੇ ਦਮ ਤੱਕ।
ਤੇ ਗੁਰਦੁਆਰਾ ਸਾਹਿਬ ਦੀ ਕੰਧ ਸਾਂਝੀ ਹੈ। ਹਾਂਜੀ। ਤੇ ਗੁਰਦੁਆਰਾ ਮੱਟੂ ਭਾਈ ਕੇ। ਅੱਛਾ, ਗੁਰ- ਗੁਰੂ ਹਰਗੋਬਿੰਦ ਸਾਹਿਬ ਨੇ ਵੀ ਬਹੁਤ ਸਫ਼ਰ ਕੀਤਾ ਔਰ ਉਹਨਾਂ ਨੇ ਉਹ ਪਿੰਡ ਦੇ ਸਫ਼ਰ ਖਾਸ ਤੌਰ ਤੇ ਕੀਤੇ ਜਿੱਥੇ ਗੁਰੂ ਨਾਨਕ ਸਾਹਿਬ ਗਏ ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਦੇ ਚਰਨ ਛੂਹ ਪ੍ਰਾਪਤ ਹੋਏ, ਜ- ਜਿਨ੍ਹਾਂ ਜਿ- ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਵੀ ਗਏ। ਉਹ ਜੀ, ਇਹ ਅਸੀਂ ਇਹ ਜੁੱਤੀਆਂ ਆਪਣੀਆਂ ਬਾਹਰ ਲਾ ਦਿੱਤੀਆਂ ਨੇ ਤੇ ਆਪਾਂ ਹੁਣ ਭਾਵਾਂ ਕੰਸਟਰਕਸ਼ਨ ਹੀ ਹੋ ਰਹੀ ਹੈ, ਗੁਰਦੁਆਰਾ ਸਾਹਿਬ ਬੰਦ ਹੀ ਹੈ ਭਾਵਾਂ ਅਹ, ਸੱਤਰ ਅੱਸੀ ਸਾਲਾਂ ਤੋਂ ਹੈ ਤੇ ਇੱਕ ਬਿਲਕੁਲ ਗੁਰੂ ਗੁਰੂ ਸਾਹਿਬ ਦੀ ਚਰਨ ਛੂਹ ਪ੍ਰਾਪਤ ਹੈ।
ਲੇਕਿਨ ਹੈ ਤੇ ਜੀ ਪਵਿੱਤਰ ਜਗ੍ਹਾ ਨਾ
ਤੇ ਆਪਾਂ ਸਭ ਤੋਂ ਪਹਿਲੇ ਤੁਹਾਨੂੰ ਇੱਕ ਸ਼ੈ ਵਿਖਾਈਏ ਕਿ ਇਹ ਜਿਹੜੇ ਸਰਦਾਰ ਗੁਰਚਰਨ ਸਿੰਘ ਜਿਨ੍ਹਾਂ ਨੇ ਸੇਵਾ ਕਰਵਾਈ ਸੀ, ਲਛਮਣ ਸਿੰਘ ਹੋਰਾਂ ਦੇ ਪੁੱਤਰ, ਪਿੰਡ ਕੋਟਲਾ ਕਾਹਲਵਾਂ, ਜ਼ਿਲ੍ਹਾ ਸ਼ੇਖੂਪੁਰਾ। ਇਹ ਸਾਡਾ ਗੁਆਂਢੀ ਪਿੰਡ ਹੈ। ਤੇ ਇਹ ਜੀ ਕਿੰਨਾ ਸੋਹਣਾ ਸਥਾਨ ਬਣਿਆ ਹੋਇਆ ਹੈ। ਤੁਹਾਨੂੰ ਹੁਣ ਇਹ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਹੋਈਆਂ, ਇਹ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਪੰਜ ਪਿਆਲੇ ਪੰਜ ਪੀਰ, ਛੱਡਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆ ਰੂਪ ਦਿਖਾਵਣ ਵਾਰੋ ਵਾਰੀ, ਗੁਰ ਭਜਨ ਨਹੀਂ ਦ- ਦਲ ਭਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰੋਪਕਾਰੀ। ਇਹ ਜੀ ਅਹ, ਛੇਵੇਂ ਗੁਰੂ ਸਾਹਿਬ ਦੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਤਖਤੀਆਂ ਲੱਗੀਆਂ ਹੋਈਆਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਸੇਵਾ ਕਰਵਾਈ ਸੀ ਇਸ ਜਗ੍ਹਾ ਤੇ, ਇਸ ਗੁਰੂ ਘਰ ਦੇ ਵਿੱਚ। ਆਪਾਂ ਤੁਹਾਨੂੰ ਥੋੜੇ ਜਿਹੇ ਨਾਮ ਪੜ੍ਹ ਕੇ ਦੱਸ ਦਿੰਦੇ ਆ। ਇਹ ਨਾਂ ਲਿਖਿਆ ਜੀ ਸਰਦਾਰ ਤਾਰਾ ਸਿੰਘ ਸਪੁੱਤਰ ਸਰਦਾਰ ਬਹਾਦਰ ਸਿੰਘ ਨਿੱਡਰ ਕੇ।
ਨਿੱਠਰ ਕੇ ਹੋਣਾ।
ਆ ਨਿੱਠਰ ਕੇ ਹੋਏਗਾ, ਨਿੱਠਰ ਕੇ ਹੋਣਾ, ਨਿੱਠਰ ਕੇ, ਨਿੱਠਰ ਕੇ, ਨਿੱਠਰ ਕੇ ਪਿੰਡ ਹੈਗਾ ਕੋਈ?
ਹੈਗਾ, ਉਹ ਸਾਹਮਣੇ ਹੈਗਾ।
ਹਾਂ।
ਲਓ ਜਿਹਨਾਂ ਸੇਵਾ ਕੀਤੀ ਉਹਦੀ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਸਾਕਿਬ ਭਾਈ।
ਕਿੱਡਾ ਸੋਹਣਾ
ਹਰਮਨ ਪਿਆਰਾ।
ਕਿਆ ਬਾਤ।
ਮੇਰਾ ਵੀ ਪਿਆਰਾ, ਤੁਹਾਡਾ ਵੀ ਪਿਆਰਾ। ਤੇ ਦੇਖੋ ਤਖਤੀ ਤਖਤੀਆਂ ਆਲੇ ਦੁਆਲੇ ਲੱਗੀਆਂ, ਜਿਨ੍ਹਾਂ ਸੇਵਾ ਕੀਤੀ ਉਹਨਾਂ ਦਾ ਨਾਮ ਨਾ ਜੀ ਸੇਵਾ।
ਹਾਂਜੀ, ਉਹਨਾਂ ਦੇ ਉਹਨਾਂ ਦੇ।
ਬਾਕੀ ਤੁਸੀਂ ਵੀ ਨਾਲ ਨਾਲ ਪੜ੍ਹਦੇ ਹੋ, ਤੁਹਾਨੂੰ ਭਾਈ ਦੀ ਕਿਹਾ ਨਾ ਸਾਡੀ ਨਹੀਂ ਭਾਈ, ਸਾਡੇ ਵੱਡਿਆਂ ਦੀ ਜਿਨ੍ਹਾਂ ਸੇਵਾ ਕੀਤੀ ਹੈ, ਤਾਂ ਸਾਰੀਆਂ ਤਖਤੀਆਂ ਪੜ੍ਹਦੇ ਰਹੋ ਨਾਲ ਨਾਲ, ਕਿਉਂਕਿ ਮੈਨੂੰ ਨਹੀਂ ਗੁਰਮੁਖੀ ਆਉਂਦੀ, ਮੈਨੂੰ ਤਾਂ ਉਸਲੇ ਪਤਾ ਲੱਗਦਾ ਇੱਕ ਓੰਕਾਰ ਜਿਹੜਾ ਲਿਖਿਆ ਹੋਇਆ ਬਸ ਉਹਨਾਂ ਦੇ ਪਤਾ ਲੱਗਦਾ ਪਿਆ। ਬਾਕੀ ਸਾਕਿਬ ਵੀਰ ਕੋਲੋਂ ਕਹਿ ਰਿਹਾ ਮੈਂ ਤੁਹਾਨੂੰ ਤੈਨੂੰ ਵੀ ਸਿਖਾਣੀ ਗੁਰਮੁਖੀ। ਤੇ ਪਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਹਾਂ, ਹੋਰ ਵੀ ਕੋਈ ਤਖਤੀਆਂ ਲੱਗੀਆਂ ਹੋਈਆਂ। ਤੇ ਦੇਖੋ ਮਿਸਤਰੀ ਲੱਗੇ ਹੋਏ।
ਤੇ ਇੱਕ ਓੰਕਾਰ ਇਹ ਵੈਸੇ ਥੱਲੇ ਨਹੀਂ ਸੀ ਲਿਖਿਆ ਹੋਣਾ ਚਾਹੀਦਾ, ਇਸ ਦਾ ਮਤਲਬ ਆ ਕਿ ਰੱਬ ਇੱਕ ਹੈ, ਲੇਕਿਨ ਮੇ ਬੀ ਹੋ ਸਕਦਾ ਕਿ ਇਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੋਵੇ ਗੁਰੂ ਗ੍ਰੰਥ ਸਾਹਿਬ ਦਾ। ਤੇ ਇਸ ਖਾਰੇ ਦੀ ਸੇਵਾ ਸਰਦਾਰ ਸ਼ਿੰਗਾਰਾ ਸਿੰਘ ਸਪੁੱਤਰ ਸਰਦਾਰ ਜੈਮਲ ਸਿੰਘ ਗਰੇਵਾਲ, ਪਿੰਡ ਆਇਆ, ਪਿੰਡ ਆਇਆ ਨੇ ਕਰਵਾਈ।
ਅਈਆ।
ਅਈਆ, ਬਿਲਕੁਲ ਅਈਆ ਹੀ ਲਿਖਿਆ।
ਅਈਆ ਹੋਣਾ।
ਹਾਂ।
ਅਈਆ ਪਿੰਡ ਹੈਗਾ।
ਹਾਂ, ਅਈਆ ਹੈਗਾ ਨਾ ਪਿੰਡ।
ਹਾਂਜੀ।
ਲਓ ਜੀ, ਪਿੰਡ ਅਈਆ ਕੇ ਉਹਨਾਂ ਨੇ ਕਰਵਾਈ ਸੀ ਇਸ ਗੁਰ- ਗੁਰਦੁਆਰਾ ਸਾਹਿਬ ਦੀ ਸੇਵਾ, ਮਤਲਬ ਐਸ ਖਾਰੇ ਦੀ ਸੇਵਾ। ਪੜੀ ਦਾ ਮਤਲਬ ਹੁੰਦਾ ਕਿ ਟੈਲ। ਓਹੋ ਹੋ ਹੋ, ਜੁੱਤੀ ਵਿੱਚ ਆ ਗਈ।
ਆ ਜਾਓ।
ਇਹ ਟੈਲਾਂ ਨੂੰ ਪੜੀਆਂ ਵੀ ਬੋਲਿਆ ਜਾਂਦਾ। ਇਹ ਉਹਨਾਂ ਲੋਕਾਂ ਦੇ ਨਾਮ ਲਿਖੇ ਜਿਨ੍ਹਾਂ ਨੇ ਪੜੀਆਂ ਦੀ ਸੇਵਾ ਕਰਵਾਈ। ਸਰਦਾਰ ਈਸਰ ਸਿੰਘ ਤਹਿਸੀਲਦਾਰ ਮੱਟੂ ਭਾਈ ਕੇ, ਪੜੀ ਸਰਦਾਰ ਹਰਚਰਨ ਸਿੰਘ ਮੱਟੂ ਭਾਈ ਕੇ। ਤੁਹਾਨੂੰ ਹੁਣ ਉਹਨਾਂ ਦੇ ਨਾਮ, ਬਿਲਕੁਲ।
ਇਹ ਜਿਹਨਾਂ ਸੇਵਾ ਕੀਤੀ ਉਹਨਾਂ ਦਾ ਨਾਂ ਨੇ?
ਤੁਹਾਨੂੰ ਥੋੜਾ ਜਿਹਾ ਉੱਤੋਂ ਚੱਲ ਕੇ ਵੀ ਵਿਖਾ ਲੈਂਦੇ ਆ।
ਲੈ ਕੇ ਚੱਲਣਾ।
ਹੁਣ ਅਸਲ ਵਿੱਚ ਇਹ ਹੈ ਕਿ ਇੱਥੇ ਨਾ ਹੁਣ ਸੇਵਾ ਹੋ ਰਹੀ ਹੈ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਸ਼ਾਇਦ ਸਾਡਾ ਕੋਈ ਦਰਸ਼ਨ ਨਾ ਕਰਵਾਓ ਹੋਣ। ਤੇ ਆਪਣੇ ਸੇਵਕ ਕੀ ਆਪੇ ਰਾਖੇ। ਵਾਹ, ਸੇਵਾ ਕਰਾਈ ਸਰਦਾਰ ਇਕਬਾਲ ਸਿੰਘ ਠੱਠਾ ਮਾਣਕ। ਠੱਠਾ।
ਠੱਠੇ ਮਾਣਕ ਦਾ।
ਹਾਂ।
ਠੱਠਾ ਵੀ ਆਹੋ।
ਠੱਠਾ ਮਾਣਕ ਵੀ ਹੈਗਾ।
ਹਾਂ, ਹਾਂ, ਹੈਗਾ, ਠੱਠਾ ਮਾਣਕ।
ਅੱਛਾ ਜੀ, ਕਿਆ ਬਾਤ ਹੈ। ਫਿਰ ਇਹ ਵੇਖੋ, ਸੇਵਾ ਕਰਵਾ ਅਹ ਸੇਵਾ ਕਰਤ ਹੋਏ ਨੇ ਕਾਮੀ, ਅਹ ਸਰਦਾਰ ਗੁਲਜ਼ਾਰ ਸਿੰਘ ਸਪੁੱਤਰ ਸਰਦਾਰ ਬੂਟਾ ਸਿੰਘ, ਪਿੰਡ ਭੋਰੇ ਢੱਕ ਵਾਲੇ।
ਬੋਰ ਬੋਰੇ ਕੇ ਟੱਕ, ਬੋਰੇ ਟੱਕ ਹੈ।
ਆਹ ਤੇ ਉਹ ਵੀ ਹੈਗਾ।
ਹੈਗਾ, ਹੈਗਾ ਟੱਕ, ਬੋਰੇ ਟੱਕ। ਹੈਗਾ।
ਫਿਰ ਆਹ ਪਿੰਡ ਹੈਗਾ ਜੀ ਇਹ ਸਰਦਾਰ ਅਵਤਾਰ ਸਿੰਘ ਸਪੁੱਤਰ ਨਾਨਕ ਸਿੰਘ ਦਾ ਪਿੰਡ ਬੁੱਢੀ ਕੜਿਆਲ।
ਹਾਂ, ਬੁੱਢੇ ਕੜਿਆਲ ਵੀ ਹੈ ਜਿਸ।
ਅੱਛਾ, ਬੁੱਢੀ ਕੜਿਆਲ ਵੀ ਹੈਗਾ ਜੀ। ਮਤਲਬ ਇਹ ਆਲ ਦੁਆਲ ਦੇ ਪਿੰਡ ਦੇ ਸਰਦਾਰਾਂ ਨੇ, ਆਲ ਦੁਆਲ ਦੇ ਪਿੰਡਾਂ ਦੇ ਸਰਦਾਰਾਂ ਨੇ ਸੇਵਾ ਕਰਾਈ ਹੈ। ਬਹੁਤ ਹੀ ਸੋਹਣਾ ਗੁਰਦੁਆਰਾ ਔਰ ਬਹੁਤ ਸੋਹਣੀ ਇਹ ਗੱਲ ਕਿ ਇਸ ਦੀ ਸੇਵਾ ਜਿਹੜੀ ਹੈ ਉਹ ਦੁਬਾਰਾ ਤੋਂ, ਮਤਲਬ ਇਹਦੀ ਸਾਂਭ ਸੰਭਾਲ ਹੋਣ ਲੱਗੀ ਹੈ। ਕਿਆ ਬਾਤ।
ਤੇ ਚਲੋ ਯਾਰ, ਸੀੜੀਆਂ ਆਪਾਂ ਤੁਹਾਨੂੰ ਉੱਤੇ ਲੈ ਕੇ ਚੱਲੀਏ, ਉੱਤੋਂ ਦਰਸ਼ਨ ਕਰਾਣੇ ਤੁਹਾਨੂੰ।
ਬੱਤੀ, ਬਿਜਲੀ ਕੋਈ ਸ਼ੈ ਨਹੀਂ ਸੀ ਹੁੰਦੀ ਤੇ ਇਸ ਜਗ੍ਹਾ ਤੇ ਦੀਵੇ ਜਗਦੇ ਹੋਣਗੇ। ਕਿਆ ਬਾਤ ਹੈ। ਤੇ ਉਹ ਸਾਹਮਣੇ ਮੇਨ ਰੋਡ ਹੈ ਜਿੱਥੋਂ ਦੀ ਆਪਾਂ ਆਏ ਆ। ਆਹ ਵੇਖੋ, ਇਹ ਛੱਤਾਂ ਤੋੜ ਦਿੱਤੀਆਂ ਗਈਆਂ ਨੇ, ਢਾਹ ਦਿੱਤੀਆਂ ਗਈਆਂ ਨੇ, ਇਸ ਕਰਕੇ ਕਿ ਇਹਦੀ ਹੁਣ ਰੈਨੋਵੇਸ਼ਨ ਹੋਏਗੀ ਇਸ ਗੁਰਦੁਆਰਾ ਸਾਹਿਬ ਦੀ।
ਇਹ ਉੱਪਰ ਵਾਲੀ ਸਾਈਡ ਗੁਰਦੁਆਰਾ ਸਾਹਿਬ।
ਬਸ ਇੱਕ ਮਿੰਟ ਜਾਏ।
ਇਹ ਉੱਪਰ ਵਾਲੀ ਸਾਈਡ ਗੁੰਬਦ।
ਬਸ ਤਨਵੀਰ ਭਾਈ, ਦੋ ਸ਼ਾਟ ਲਈਏ ਤੇ ਚਲੀਏ।
ਚਲੋ।
ਆਪਾਂ ਬਹੁਤੀ ਦੇਰ ਉੱਤੇ ਨਹੀਂ ਰੁਕ ਸਕਦੇ ਕਿਉਂਕਿ ਥੱਲੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਪਤਾ ਕਿ ਹਾਲਤ ਖਸਤਾ ਹੈ ਇਸ ਵੇਲੇ ਤੇ ਕੋਈ ਚੈਟ ਡਿੱਗਣ ਦਾ ਟੁੱਟਣ ਦਾ ਖਤਰਾ ਹੈ।
ਸਾਹਮਣੇ ਨੌਸ਼ਹਿਰਾ ਵਿਰਕਾਂ ਜੀ।
ਤੇ ਆਪਾਂ ਥੱਲੇ ਚੱਲਦੇ, ਤੁਹਾਨੂੰ ਇੱਥੋਂ ਥੋੜੇ ਜਿਹੇ ਅੰਦਰੋਂ ਦਰਸ਼ਨ ਕਰਵਾ ਦਈਏ। ਵਾਹ ਜੀ ਵਾਹ, ਇਹ ਸੱਚਖੰਡ ਸਾਹਿਬ ਹੋਏਗਾ। ਕਿੱਡਾ ਸੋਹਣਾ ਗੁੰਬਦ ਹੈ ਅੰਦਰੋਂ ਮਹਾਰਾਜ ਦਾ। ਚਰਨ ਛੂਹ ਪ੍ਰਾਪਤ ਗੁਰਦੁਆਰਾ ਹੈ। ਕਿਆ ਬਾਤ।
ਲੇਕਿਨ ਇਹ ਗੱਲ ਮਾੜੀ ਹੈ ਕਿ ਜਿਹੜਾ ਲੋਕ ਨਾ ਇਹ ਹਰਕਤਾਂ ਕਰਦੇ ਨੇ ਉੱਤੇ। ਸ਼ਾਦ ਭਾਈ, ਆ ਵੇਖੋ, ਆਹ ਲੋਕ ਆਹ ਨਹੀਂ ਹਰਕਤਾਂ ਕਰਨੋਂ ਹਟਦੇ। ਆਹ ਜਿਹੜਾ ਉੱਤੇ ਲਿਖ ਦਿੰਦੇ ਨੇ ਆਹ ਕੰਧਾਂ ਦੇ। ਕਿਆ ਬਾਤ ਹੈ। ਇਹ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ। ਜਿਸ ਪਿਆਰੇ ਸੇਉ ਨੇ ਤਿਸ ਆਗੇ ਮਰ ਚੱਲੀਏ, ਜੀਵਨ ਸੰਸਾਰ ਤਾ ਕੈ ਪਾਛੇ ਜੀਵਣਾ।
ਚਲੋ ਜੀ, ਚਲੀਏ ਥੱਲੇ।
ਇਹ ਜੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ।
ਇੱਥੇ ਕਰਦੇ।
ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਜਿਹੜੇ ਪ੍ਰੀਤਮ ਪਿਆਰੇ ਦੇ ਨਾਲ ਤੁਹਾਡਾ ਪ੍ਰੇਮ ਹੈ, ਉਸ ਤੋਂ ਅੱਗੇ ਹੀ ਮਰ ਜਾਣਾ ਚਾਹੀਦਾ, ਉਸ ਤੋਂ ਪਹਿਲੇ ਮਰ ਜਾਣਾ ਚਾਹੀਦਾ, ਨਹੀਂ ਤੇ ਉਸ ਤੋਂ ਬਿਨਾਂ ਜਿਉਣਾ ਜੱਗ ਅੰਦਰ ਇੰਝ ਹੈ ਜਿਵੇਂ ਅਸੀਂ ਲਾਹਨਤ ਦੀ ਜ਼ਿੰਦਗੀ ਜੀ ਰਹੇ ਹਾਂ। ਇਹ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ। ਤੇ ਉਹ ਵੇਖੋ ਮਸਜਿਦ, ਮਸਜਿਦ ਦੇ ਨਾਲ ਇਹ ਗੁਰਦੁਆਰਾ ਸਾਹਿਬ। ਇਹ ਜੀ ਮਹਾਰਾਜ ਦਾ ਸੋਹਣਾ ਸਥਾਨ ਗੁਰੂ ਹਰਗੋਬਿੰਦ ਸਾਹਿਬ ਦਾ।
ਇਹ ਬਿਲਕੁਲ ਨਾਲ ਮਸਜਿਦ ਹੈ, ਜਿਵੇਂ ਦੱਸਣ ਡਿਆ ਤੁਹਾਨੂੰ।
ਇਹ ਤਨਵੀਰ ਭਾਈ, ਚਲਿਏ ਤਨਵੀਰ ਭਾਈ ਥੱਲੇ।
ਸਾਕ ਭਾਈ ਨੇ ਜਿਵੇਂ ਦੱਸਿਆ, ਦੇਖੋ ਨਾਲ ਬਿਲਕੁਲ ਮਸਜਿਦ, ਸਾਂਝੀ ਕ- ਕੰਧ।
ਚਲੋ ਜੀ, ਚਲਿਏ ਜੀ,
ਇਹ ਹਰਮਨ ਤੁਹਾਡਾ ਹਰਮਨ ਪਿਆਰਾ ਸਾਕ ਪੰਜਾਬੀ ਵੀਰ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਅੱਛੀ ਲੱਗੀ। ਵੀਡੀਓ ਅੱਛੀ ਲੱਗੇ, ਤੁਹਾਡੇ ਵਾਸਤੇ ਬਣਾਇਆ। ਚਲੋ ਅਸਾਂ ਵੀ ਵੇਖ ਲਿਆ ਤੇ ਤੁਹਾਨੂੰ ਵੀ ਵਿਖਾਤਾ, ਦਰਸ਼ਨ ਤੁਹਾਨੂੰ ਕਰਾਤੇ। ਵੀਡੀਓ ਅੱਛੀ ਲੱਗੇ, ਲਾਈਕ ਕਮੈਂਟ ਲਾਜ਼ਮੀ ਕਰਿਆ ਕਰੋ। ਇੰਨੀ ਗਰਮੀ ਦੇ ਵਿੱਚ ਅਸੀਂ ਮੋਟਰਸਾਈਕਲ ਦਿੰਦੇ ਹਾਂ, ਸਾਡੇ ਕੋਲ ਕੋਈ ਕਾਰ ਨਹੀਂ ਹੈਗੀ ਏਸੀ ਵਾਲੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਈ ਦੇ ਕਿਉਂਕਿ ਸਾਡਾ ਕੰਟੈਂਟ ਹੀ ਆਇਆ।
ਚਲਾ ਜਾਓ,
ਤੇ ਆਪਾਂ ਜਾ ਰਹੇ ਥੱਲੇ ਸੀੜੀਆਂ ਤੋਂ। ਜੁੱਤੀਆਂ ਅਸੀਂ ਬਾਹਰ ਰੱਖੀ, ਕੋਈ ਜੁੱਤੀਆਂ ਨਾ ਲੈ ਜਾ, ਗੁਰਦੁਆਰਾ ਸਾਹਿਬ ਤੋਂ ਬਾਹਰ ਲਾਈਆਂ ਹੋਈਆਂ। ਲੋ ਜੀ, ਆਪਾਂ ਆ ਗਏ ਥੱਲੇ।
ਚਲਿਏ ਜੀ, ਚਲਿਏ।
ਆਓ, ਠੀਕ ਹੈ ਜੀ। ਲੋ ਨਾਜ਼ਰੀਨ, ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਖਾਰਾ ਸਾਹਿਬ ਦਾ ਸਾਰੇ ਦਰਸ਼ਨ ਕਰਾਤੇ ਅੰਦਰੋਂ ਬਾਹਰੋਂ, ਔਰ ਇਹ ਵੀ ਵਿਖਾਤਾ ਲਿਖਾਇਆ ਲਿਖਿਆ ਹੋਇਆ ਜੋ ਲਿਖਿਆ, ਤਖਤੀਆਂ ਲੱਗੀਆਂ ਕਿ ਕਿੰਨਾ ਸੇਵਾ ਕੀਤੀ, ਔਰ ਸਾਰਾ ਕੁਝ ਪੜ੍ਹ ਕੇ ਸੁਣਾਇਆ ਤੁਹਾਡੇ ਤੇ ਮੇਰੇ ਵੀਰ ਜਿਹੜੇ ਨੇ ਸਾਕ ਪੰਜਾਬੀ ਅਲਮਰੂਫ ਹਰਮਨ ਪਿਆਰੇ ਨੇ, ਸਾਰਾ ਕੁਝ ਤੁਹਾਨੂੰ ਪੜ੍ਹ ਕੇ ਸੁਣਾਤਾ। ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ। ਅੱਛੀ ਲੱਗੇ ਤੇ ਲਾਈਕ ਸ਼ੇਅਰ ਲਾਜ਼ਮੀ ਕਰਿਆ ਕਰੋ।
ਤੇ ਬਾਕੀ ਜੇ ਅਸੀਂ ਕੰਸਟਰਕਸ਼ਨ ਦੇ ਦੌਰਾਨ ਤੁਹਾਨੂੰ ਕੋਈ ਵਧੀਆ ਤਰੀਕੇ ਦੇ ਨਾਲ ਜੇ ਦਰਸ਼ਨ ਨਾ ਕਰਵਾ ਸਕੇ ਹੋਈਏ ਤੇ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਅਸੀਂ। ਤੇ ਫਿਰ ਵੀ ਉਮੀਦ ਕਰਾਂਗੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਤੇ ਅਸੀਂ ਕੰਸਟਰਕਸ਼ਨ ਦੇ ਦੌਰਾਨ ਕੰਸਟਰਕਸ਼ਨ ਦੇ ਦੌਰਾਨ ਹੀ ਜਿੰਨਾ ਕਿ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਸਕੇ ਅਸੀਂ ਕਰਵਾਏ, ਤੁਹਾਨੂੰ ਇਤਿਹਾਸ ਨਾਲ ਵੀ ਜੋੜਿਆ।
ਆਪਣੇ ਨਾਲ ਫੁੱਲ ਕੋਸ਼ਿਸ਼ ਕੀਤੀ ਜਾਂਦੀ।
ਮੱਟੂ ਭਾਈ ਕਿਤੇ ਇਤਿਹਾਸ ਦਾ ਵੀ, ਬ- ਮੱਟੂ ਭਾਈ ਕੇ ਪਿੰਡ ਦੇ ਬਾਰੇ ਵੀ ਤੁਹਾਨੂੰ ਦੱਸਿਆ ਕਿ ਇਹ ਭੈਣ ਭਰਾਵਾਂ ਦੇ ਦੋਵਾਂ ਦੇ ਨਾਂ ਤੇ ਪਿੰਡ ਸੀ। ਭੈਣ ਦਾ ਨਾਂ ਸੀ ਪਰਾਂ ਅਹ ਭਾਨੋਕੇ ਤੇ ਅਹ ਉਹ ਵੀ ਅਹ ਤੇ ਆਪਣਾ ਆਇਆ ਜਿਹੜਾ ਮੱਟੂ ਭਾਈ ਕੇ, ਇਹ ਮੱਟੂ ਅਹ ਗੋਤ ਦੇ ਭੈਣ ਭਰਾ ਸਨ ਦੋਵੇਂ ਤੇ ਦੋਵਾਂ ਦੇ ਨਾਂ ਤੇ ਦੋ ਪਿੰਡ ਸੀਗੇ।
ਬਿਲਕੁਲ। ਇਹ ਭਰਾ ਦਾ ਨਾਂ
ਤੇ ਇਹ ਭਰਾ ਦਾ ਨਾਂ ਤੇ ਉਹ ਭੈਣ ਦੇ ਨਾਂ ਤੇ ਪਿੰਡ ਸੀਗੇ। ਤੇ ਮੱਟੂ ਭਾਈ ਕੇ ਨੌਸ਼ਹਿਰਾ ਵਿਰਕਾਂ ਤੋਂ ਅਹ ਅਸੀਂ ਆਈਏ ਤੇ ਇੱਕ ਦੋ ਕਿਲੋਮੀਟਰ ਤੇ ਹੀ ਇਹ ਪਿੰਡ ਆਉਂਦਾ ਤੇ ਮੁੱਖ ਦਰਵਾਜ਼ੇ ਤੇ ਹੀ ਸਾਨੂੰ ਦੂਰੋਂ ਹੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਸਣ ਲੱਗ ਪੈਂਦੀ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਇਸ ਅਸਥਾਨ ਤੇ ਆਏ, ਜਿੱਥੇ ਉਹਨਾਂ ਦੇ ਚਰਨ ਛੂਹ ਪ੍ਰਾਪਤ ਆ, ਉਹ ਸਥਾਨ ਦੇ ਦਰਸ਼ਨ ਸਾਨੂੰ ਦੂਰੋਂ ਹੀ ਹੋਣ ਲੱਗ ਪੈਂਦੇ ਨੇ। ਤੇ ਜੇ ਵੀਡੀਓ ਪਸੰਦ ਆਈ ਆ ਤੇ ਨਾਲ ਦੇ ਨਾਲ ਇਹਨੂੰ ਆਪਣੇ ਯਾਰਾਂ ਬੇਲੀਆਂ ਦੇ ਨਾਲ, ਸੱਜਣਾਂ ਮਿ- ਮਿੱਤਰਾਂ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਰਾਏ ਜ਼ਰੂਰ ਦੱਸਿਓ ਦਿਓ ਕਮੈਂਟ ਬਾਕਸ ਦੇ ਵਿੱਚ ਤੇ ਉਹਨਾਂ
ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ। ਮਜ਼ੀਦ ਤੁਸੀਂ ਹੋਰ ਕਿਹੜਾ ਗੁਰਦੁਆਰਾ ਸਾਹਿਬ ਵੇਖਣਾ ਹੈ, ਕੀ ਵੇਖਣਾ ਚਾਹੁੰਦੇ ਹੋ?
ਹਾਂ ਕੀ ਵੇਖਣਾ ਚਾਹੁੰਦੇ ਹੋ, ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਿਹੜਾ ਪਿੰਡ ਵੇਖਣਾ ਚਾਹੁੰਦੇ ਹੋ ਤੇ ਹੋਰ ਹਾਂ।
ਹਾਂਜੀ। ਕਿਹੜੇ ਮੌਜ਼ੂ ਤੇ। ਮੈਂ ਇਹ ਵੀ ਦੱਸਿਆ ਜੇ ਕਿ ਕਿਹੜੇ ਮੌਜ਼ੂ ਤੇ ਅਸੀਂ ਗੱਲ ਹੋਰ ਕਰੀਏ।
ਹਾਂ ਉਹ ਤੁਸੀਂ ਉਹ ਵੀ ਸੁਜੈਸਟ ਕਰ ਸਕਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ।
ਆਪਣਾ ਹਰਮਨ ਹਾਂਜੀ।
ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਉਨੀ ਦੇਰ ਤੱਕ ਆਪਣਾ ਤੇ ਆਪਣੇ ਪਿਆਰਿਆਂ ਦਾ ਰੱਖਿਓ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਇਸ ਗੁਰਦੁਆਰੇ ਦਾ ਤਅੱਲਕ ਛੇਵੇਂ ਪਾਤਸ਼ਾਹ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਸੀ। ਇੱਥੋਂ ਦਾ ਇਤਿਹਾਸ ਦੱਸਿਆ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਿੰਘ ਇੱਥੇ ਆਏ ਤੇ ਇੱਕ ਬੰਦਾ ਇੱਥੇ ਹੋਰ ਆਇਆ। ਜਦੋਂ ਉਸ ਬੰਦੇ ਨੂੰ ਮਿਲੇ ਤੇ ਉਹਨੂੰ ਪੁੱਛਿਆ ਕਿ ਤੇਰਾ ਨਾਮ ਕੀ ਏ? ਉਹਨੇ ਆਪਣਾ ਨਾਮ ਹੀ ਹਰਗੋਬਿੰਦ ਸਿੰਘ ਦੱਸਿਆ, ਲੇਕਿਨ ਉਹ ਤਮਾਕੂ ਦਾ ਨਸ਼ਾ ਕਰਦਾ ਸੀ ਤੇ ਗੁਰੂ ਸਾਹਿਬ ਨੇ ਕਿਹਾ ਕਿ ਤੇਰਾ ਨਾਂ ਐਡਾ ਸੋਹਣਾ ਹੈ ਤੇ ਤੂੰ ਤਮਾਕੂ ਦਾ ਨਸ਼ਾ ਕਿਉਂ ਕਰਨਾ ਹੈ? ਤੇ ਉਹਨੇ ਤਮਾਕੂ ਦਾ ਨਸ਼ਾ ਛੱਡ ਦਿੱਤਾ। ਅੱਜ ਦੇਖੋ, ਪਾਕਿਸਤਾਨ ਦੇ ਵਿੱਚ ਕਈ ਗੁਰਦੁਆਰੇ ਨੇ ਜਿਨ੍ਹਾਂ ਦਾ ਇਤਿਹਾਸ ਦੇ ਨਾਲ ਬਹੁਤ ਹੀ ਜ਼ਿਆਦਾ ਸਾਂਝ ਹੈ। ਅਸੀਂ ਉਹਨਾਂ ਗੁਰਦੁਆਰਿਆਂ ਨੂੰ ਭੁੱਲ ਚੁੱਕੇ ਹਾਂ, ਲੇਕਿਨ ਲਹਿੰਦੇ ਪੰਜਾਬ ਦੇ ਵਿੱਚ ਜਿਹੜੇ ਮਿਨਿਸਟਰ ਨੇ ਰਮੇਸ਼ ਸਿੰਘ ਅਰੋੜਾ, ਉਹ ਇਸ ਟਾਈਮ ਗੁਰਦੁਆਰਿਆਂ ਦਾ ਪੂਰਾ ਖਿਆਲ ਰੱਖ ਰਹੇ ਨੇ, ਗੁਰਦੁਆਰਿਆਂ ਨੂੰ ਰੈਨੋਵੇਟ ਕਰਵਾ ਰਹੇ ਨੇ, ਗੁਰਦੁਆਰਿਆਂ ਨੂੰ ਬਿਹਤਰ ਹਾਲਤ 'ਚ ਕਰਵਾ ਰਹੇ ਨੇ, ਕਿਉਂਕਿ ਤੁਸੀਂ ਦੇਖਿਆ ਕਿ ਪਾਕਿਸਤਾਨ ਬਣਨ ਤੋਂ ਬਾਅਦ ਇਹਨਾਂ ਗੁਰਦੁਆਰਿਆਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ। ਕਈ ਗੁਰਦੁਆਰੇ ਮਹਿਫੂਜ਼ ਰਹੇ ਤੇ ਕਈ ਗੁਰਦੁਆਰਿਆਂ ਨੂੰ ਖਤਮ ਕਰ ਦਿੱਤਾ ਗਿਆ, ਲੇਕਿਨ ਹਿਸਟਰੀ ਦੇ ਨਾਲ, ਇਤਿਹਾਸ ਦੇ ਨਾਲ ਇਹਨਾਂ ਦੀ ਬਹੁਤ ਜ਼ਿਆਦਾ ਸਾਂਝ ਸੀ। ਤੇ ਇੱਕ ਦਫਾ ਫੇਰ ਪੰਜਾਬ ਦੇ ਵਿੱਚ ਮਿਨਿਸਟਰ ਬਣੇ ਰਮੇਸ਼ ਸਿੰਘ ਅਰੋੜਾ ਆਪਣੇ ਇਹਨਾਂ ਗੁਰਦੁਆਰਿਆਂ ਦੀ ਦੁਬਾਰਾ ਤੋਂ ਰੈਨੋਵੇਸ਼ਨ ਕਰਵਾ ਰਹੇ ਨੇ, ਆਪਣੇ ਸ਼ਰਧਾਲੂਆਂ ਲਈ, ਯਾਤਰੀਆਂ ਵਾਸਤੇ ਹੋਰ ਬੂਹੇ ਖੋਲ੍ਹ ਰਹੇ ਨੇ, ਹੋਰ ਦਰਵਾਜ਼ੇ ਖੋਲ੍ਹ ਰਹੇ ਨੇ, ਹੋਰ ਤਾਰੀਖੀ ਗੁਰਦੁਆਰਿਆਂ ਦੇ ਮੂੰਹ ਖੋਲ੍ਹ ਰਹੇ ਨੇ ਕਿ ਉੱਥੋਂ ਯਾਤਰੀ ਆਉਣ ਤੇ ਇੱਥੇ ਆ ਕੇ ਦਰਸ਼ਨ ਕਰਨ ਇਹਨਾਂ ਗੁਰਦੁਆਰਿਆਂ ਦੇ। ਤੇ ਬਹੁਤ ਵਧੀਆ ਲੱਗੀ ਵੀਡੀਓ, ਬਹੁਤ ਚੰਗੀ ਲੱਗੀ ਵੀਡੀਓ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।